¡Dale, mariachi!
ਆ ਜਿਹੜੇ ਮੋਟੇ ਮੋਟੇ ਜਿਹੇ ਨੇ ਇਹ ਕੁੱਟਦੇ ਮੰਮੀ ਚੰਗੀ ਤਰ੍ਹਾਂ।
ਨੀ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਮੰਮੀ, ਅੱਜ ਕੀ ਬਣਾ ਰਹੇ ਆਪਾਂ?
ਅੱਜ ਬਣਾਉਣ ਲੱਗੇ ਹਾਂ ਪੰਜੀਰੀ ਦੇਸੀ ਘਿਓ ਦੀ।
ਦੇਸੀ ਘਿਓ ਦੀ ਪੰਜੀਰੀ।
ਹਾਂਜੀ।
ਠੀਕ।
ਮੈਂ ਤਾਂ ਊਈਂ ਬੱਸ ਹੋ ਗਈ।
ਸਭ ਤੋਂ ਪਹਿਲਾਂ ਆਪਾਂ ਬਦਾਮ ਕੁੱਟ ਲੈਂਦੇ ਆ।
ਪਾਈਆ ਬਦਾਮ ਲਏ ਨੇ।
ਪਾਈਏ ਬਦਾਮ ਲਏ ਨੇ?
ਹਾਂਜੀ, ਪਾਈਆ ਬਦਾਮ।
ਇਹ ਜਿਹੜੇ ਮੋਟੇ ਮੋਟੇ ਜਿਹੇ ਨੇ, ਇਹ ਕੁੱਟਦੇ ਮੰਮੀ ਚੰਗੀ ਤਰ੍ਹਾਂ।
ਹੂੰ।
ਹੂੰ, ਬਾਕੀ ਤਾਂ ਠੀਕ ਨੇ।
ਹੂੰ।
ਜ਼ਿਆਦਾ ਬਰੀਕ ਵੀ ਨਹੀਂ ਕਰਨੇ ਹੈਗੇ। ਕੱਢ ਦੋ ਬਸ ਮੰਮੀ, ਠੀਕ ਹੈ। ਹੂੰ। ਥੋੜੇ ਜਿਹੇ ਪਾਈ ਮੰਮੀ ਅਖਰੋਟ, ਥੋੜੇ ਬਹੁਤ ਆ ਮੰਮੀ, ਇੰਨੇ ਬਹੁਤ ਨੇ, ਬਹੁਤ ਨੇ ਬਸ।
ਚੱਲ ਆ, ਹੁਣ ਮੈਂ ਲੱਗੀ ਹਾਂ ਅਖਰੋਟ ਕੁੱਟਣ।
ਹਾਂਜੀ।
ਇਹ ਤਾਂ ਊਈਂ ਕੁੱਟੇ ਜਾਣੇ ਨੇ। ਆਹ ਹਿਲਾ ਦੇ ਨੂੰ ਤੇ।
ਰੰਗ ਤਾਂ ਚੇਂਜ ਹੋ ਗਿਆ ਨਾ ਮੰਮੀ ਆਟੇ ਦਾ?
ਹੋ ਗਿਆ ਚੇਂਜ। ਹਿਲਾਵਾਂਗੇ ਹਜੇ ਤਾਂ ਹੋਰ, ਫਿਰ ਕੱਚਾ ਜਿਹਾ ਰਹਿ ਜਾਂਦਾ।
ਆਪਾਂ ਇਹ ਪੰਜੀਰੀ ਅਲਸੀ ਤਾਂ ਨਹੀਂ ਪਾਣੀ ਹੈਗੀ ਮੰਮੀ ਇਹਦੇ 'ਚ?
ਅਲਸੀ ਤਾਂ ਲਿਆਂਦੀ ਨਹੀਂ, ਕਹਿੰਦੇ ਫੇਰ ਰਲਾ ਲਿਓ।
ਅਗਲੀ ਵਾਰੀ ਫਿਰ ਆਪਾਂ ਅਲਸੀ ਵਾਲੀ ਬਣਾ ਲਾਂਗੇ ਨਾ।
ਹਾਂ, ਹੁਣ ਤਾਂ ਦੋ ਕਿੱਲੋ ਘਿਓ, ਦੋ ਕਿੱਲੋ ਇਹ, ਫਿਰ ਬਾਕੀ।
ਹੂੰ। ਹੁਣ ਜਿਹੜੀ ਸਿੰਪਲ ਆਪਾਂ ਬਣਾਉਣੀ ਆ, ਉਹ ਬਣਾ ਲੈਂਦੇ ਆ। ਮੰਮੀ, ਫਿਰ ਜੇ ਹੁਣ ਸਮਾਨ ਪਾਉਣਾ ਵਾ ਤਾਂ ਫਿਰ ਹੁਣ ਜੇ ਸਾਰਾ ਕੁਝ ਪਾਈਏ ਤਾਂ ਹੀ ਪੰਜੀਰੀ ਸਵਾਦ ਬਣਦੀ ਆ ਨਾ, ਨਾਲੇ ਵਧੀਆ ਬਣਦੀ ਆ।
ਹੂੰ, ਵਧੀਆ ਬਣਾਵਾਂਗੇ, ਸਵਾਦ ਐਨ ਜਿਹੜਾ ਤੜਕੇ ਖਾਧੀ ਜਾਵੇ ਚਾਹ ਨਾਲ।
ਹੂੰ। ਵੈਸੇ ਵੀ ਠੰਡ ਸ਼ੁਰੂ ਹੋ ਗਈ, ਚਾਹ ਨਾਲ ਥੋੜ੍ਹੀ ਜਿਹੀ ਫਿਰ ਉਹ ਖਾਧੀ ਜਾਂਦੀ ਆ।
ਹੂੰ, ਉਹ ਚੜ੍ਹਨ ਵਾਲਾ ਬਸ।
ਠੰਡ ਦੇ ਵਿੱਚ ਤਾਂ ਪੰਜੀਰੀ ਸਵਾਦ ਲੱਗਦੀ ਆ।
ਹੂੰ, ਠੰਡ 'ਚ ਸਵਾਦ ਲੱਗਦੀ ਆ, ਫਿਰ ਰਜਾਈਆਂ 'ਚ ਬਹਿ ਕੇ ਖਾਵੇ।
ਦੇਸੀ ਘਿਓ ਦੀ ਬਣੀ ਹੋਵੇ। ਸਹੀ ਗੱਲ ਆ। ਜਿਹੜੇ ਹਲਵਾਈ ਹੁੰਦੇ ਨੇ, ਉਹ ਵੀ ਇੰਨੇ ਇੰਨੇ ਬਰਤਨ ਰੱਖਦੇ ਨੇ ਬਣਾਉਣ ਨੂੰ।
ਆਪਾਂ ਹਲਵਾਈ ਹੋਈ ਆ।
ਆਪਾਂ ਹਲਵਾਈਆਂ ਨਾਲੋਂ ਘੱਟ ਸਮਝਦੇ ਮੰਮੀ।
ਇਹ ਘਰ ਦੀ ਚੀਜ਼ ਬਣੀ ਸਾਫ਼ ਸੁਥਰੀ। ਹਲਵਾਈ ਹੁਣ ਤਾਂ ਪੈਲਸਾਂ 'ਚ ਹੀ ਕੰਮ ਨਿਬੇੜ ਦਿੰਦੇ ਨੇ। ਅੱਗੇ ਤਿੰਨ ਦਿਨ ਬਰਾਤ ਰਹਿੰਦੀ ਹੁੰਦੀ ਸੀ।
ਹਾਂਜੀ।
ਤਿੰਨ ਦਿਨ ਘਰੇ ਰੋਟੀ ਖਵਾਉਣੀ ਉਹਨਾਂ ਨੂੰ, ਸ਼ੱਕਰ ਘਿਓ ਰਲਾਉਣਾ, ਬੂਰੇ ਵਾਲੀ ਖੰਡ ਪਾਉਣੀ ਜਾਂ ਕੜਾਹ ਪਾਉਣਾ ਬਣਾ ਕੇ ਅਤੇ ਵਰਕ ਲਾ ਦੇਣਾ ਬਰਾਤ ਨੂੰ।
ਕੜਾਹ ਬਣਾ ਕੇ।
ਕੜਾਹ ਬਣਾ ਕੇ ਵਰਕ ਲਾ ਦੇਣਾ ਉੱਤੇ, ਉਹ ਪਾਉਂਦੇ ਤੇ ਬਰਾਤ ਨੂੰ।
ਹਾਂਜੀ। ਅੱਛਾ। ਹੁਣ ਤਾਂ ਮਠਿਆਈਆਂ ਤਰ੍ਹਾਂ ਤਰ੍ਹਾਂ ਦੀਆਂ ਆ ਗਈਆਂ।
ਹੁਣ ਤਾਂ ਅਗਲਾ ਵਿਆਹ 'ਚ ਅਗਲਾ ਕਹਿੰਦਾ ਵਿਆਹ ਹੀ ਨਹੀਂ ਉਹ। ਅੱਗੇ ਸ਼ਰਾਬ ਦੀ ਵਰਤੋਂ ਘੱਟ ਕਰਦੇ ਤੇ ਲੋਕ। ਅੱਗੇ ਜਿੰਨੀ ਮਰਜ਼ੀ ਬਰਾਤ ਆ ਜੇ, ਅਗਲਾ ਕਹਿੰਦਾ ਪਾਉਣੀ ਤਾਂ ਜਲੇਬੀ ਆ, ਕੜਾਹੀ ਆ।
ਹੁਣ ਤਾਂ ਮੰਮੀ ਪੈਸੇ ਦੀ ਗੱਲ ਆ ਨਾ, ਜਿਹਦੇ ਕੋਲ ਪੈਸਾ ਉਹ ਖਰਚਾ ਕਰ ਦਿੰਦਾ ਵਾ। ਇੱਕ ਜਿਹੜਾ ਆਮ ਇਨਸਾਨ ਆ, ਜਿਹੜਾ ਦਿਹਾੜੀਦਾਰ ਆ, ਉਹ ਥੋੜ੍ਹੀ ਇੰਨਾ ਖਰਚਾ ਕਰ ਸਕਦਾ ਵਾ।
ਹਾਂ, ਨਾ ਸਾਡੇ ਵਿਆਹ ਨੂੰ ਤਾਂ ਲੱਡੂ, ਜਲੇਬੀਆਂ, ਭਾਜੀ ਘਰੇ ਬਥੇਰੀ ਬਣਾਈ ਆ, ਖੁਰਮੇ।
ਹਾਂਜੀ।
ਬਹੁਤ। ਇੱਕ ਮੁੰਡਾ ਆਇਆ, ਮੇਰੀ ਤਾਈ ਦਾ ਪੋਤਾ।
ਹਾਂਜੀ।
ਉਹ ਆਇਆ ਤਾਂ ਭਾਈ ਸਾਡੇ ਘਰੇ ਆ ਗਿਆ ਕਿਤੇ, ਬੇਬੇ ਨੇ ਨਾ ਪੱਲਾ ਭਰਤਾ ਉਹਦਾ ਲੱਡੂਆਂ ਦਾ, ਜਾਂ ਤੁਹਾਨੂੰ ਤੇ ਐਵੇਂ ਹੁੰਦਾ ਸੀ।
ਹਾਂਜੀ।
ਉਹ ਘਰੇ ਚਲਿਆ ਗਿਆ।
ਹਾਂਜੀ।
ਉਹਦੀ ਦਾਦੀ ਕਹਿੰਦੀ ਵੇ ਉੱਤਾਂ ਦੇ ਇਹ ਕਿੱਥੋਂ ਚੱਕ ਲਿਆਇਆ?
ਹਾਂਜੀ।
ਕਹਿੰਦਾ ਮੈਂ ਤਾਂ ਉਹਨਾਂ ਦੇ ਲੈ ਕੇ ਆਉਣਾ, ਇਹ ਕੁੜੀ ਦਾ ਵਿਆਹ ਹੈ। ਕਹਿੰਦੀ ਇੰਨੇ ਲੱਡੂ, ਇੰਨੇ ਲੱਡੂ ਪਾਤੇ ਕਹਿੰਦੀ।
ਹਾਂਜੀ।
ਬੇਬੇ ਕਹਿੰਦੀ ਸਾਰੇ ਖਾ ਲੈਣਗੇ, ਲੈ ਲੈ ਜਾ ਕਾਲਿਆ। ਕਾਲਾ ਹੀ ਤੀ ਉਹਦਾ ਨਾਂ ਮੁੰਡੇ ਦਾ, ਉਧਰੋਂ ਮੇਰੇ ਭਾਈ ਦਾ ਨਾਂ ਵੀ ਕਾਲਾ ਹੀ ਸੀ।
ਹਾਂਜੀ।
ਹਾਂ, ਕਹਿੰਦਾ ਬੇਬੇ ਕਾਲੇ ਕਿਆਂ ਨੇ ਦਿੱਤੇ ਨੇ ਉਹਨਾਂ ਦੀ, ਕਹਿੰਦਾ ਕੁੜੀ ਦਾ ਵਿਆਹ।
ਤੇਰੇ ਮੰਮੀ ਤੇਰੇ ਵੀ ਹੱਥ ਦਿੱਤੇ ਸੀਗੇ ਨਾਨੀ ਨੇ?
ਨਵਤੇਜ ਹੋਣਾ ਜੀਤ ਉਹਨਾਂ ਦੇ ਛੋਟੀ ਹੋਣਾ ਵਿਆਹ ਨੂੰ।
ਮਾਸੀ ਜੀ ਹੋਣਾ ਦੇ?
ਹਾਂ।
ਅੱਛਾ।
ਤਿੰਨ ਬੋਰੀਆਂ ਦੀ ਭਾਜੀ ਬਣਾਈ ਤੀ ਜਾਂ ਦੋਹਾਂ ਭੈਣਾਂ ਦੇ ਵਿਆਹ ਨੂੰ, ਦੇਖ ਲਾ।
ਦੋਨੋਂ ਮਾਸੀ ਜੀ ਦਾ ਵਿਆਹ ਇਕੱਠੇ ਹੋਇਆ ਸੀਗਾ?
ਹਾਂ, ਇੱਕ ਇੱਕ ਦਿਨ ਬਰਾਤ।
ਇੱਕ ਦਿਨ ਇੱਕ ਦਿਨ ਬਰਾਤ ਦੋਨਾਂ ਦੀ ਸੀ।
ਅੱਗੇ ਤਾਂ ਬੜੀਆਂ ਬੱਸਾਂ ਭਰ ਕੇ ਆਉਂਦੀਆਂ ਹੁੰਦੀਆਂ ਸੀ।
ਹਾਂਜੀ।
ਬੜੀ ਬੱਸ ਭਰ ਕੇ ਆ ਗਈ ਭਾਈ, ਮਗਰੋਂ ਆ ਗਏ ਕਿੰਨੇ ਹੀ ਬੰਦੇ, ਬੱਸ ਚੜ੍ਹ ਕੇ ਚਲੇ ਗਏ।
ਹਾਂਜੀ।
ਵਿਚੋਲਾ ਲੱਗ ਗਿਆ ਗਾਲਾਂ ਦੇਣ, ਕਹਿੰਦਾ ਵੀ ਤੁਸੀਂ ਨਾਲ ਕਿਉਂ ਨਹੀਂ ਆਏ ਇੰਨੇ, ਤੁਸੀਂ ਮਗਰੋਂ ਆ ਗਏ। ਬੜੀ ਬੱਸ ਭਰ ਕੇ ਗਈ ਬਰਾਤ, ਮਾਰ ਕੇ ਇੰਨਾ ਭਰ ਗਿਆ ਉੱਥੇ ਅੰਦਰ।
ਹਾਂਜੀ।
ਬਰਾਤ ਨਾਲ ਬਹੁਤ ਜਾਣੀ।
ਹਾਂਜੀ ਡੈਡੀ, ਕੀ ਲੈ ਕੇ ਆਏ ਹੋ?
ਖਸਖਸ।
ਖਸਖਸ ਲੈ ਆਏ?
ਹਾਂ, ਲੈ ਆਂਦੀ।
ਤੇ ਉਹ ਬੂਰਾ ਖੰਡ
ਉਹ ਵੀ ਲੈ ਆਂਦੀ।
ਲੈ ਲੈ ਆਏ ਕਿੱਲੋ?
ਹੂੰ।
ਬਸ ਠੀਕ ਆ ਫਿਰ, ਕਿੱਲੋ ਤਾਂ ਹੈਗੀ ਸੀ ਆਪਣੇ ਕੋਲੇ।
ਹੋ ਗਿਆ ਮੰਮੀ?
ਹਾਂਜੀ, ਹੋ ਗਿਆ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਚਲੋ ਪਾ ਦੋ। ਆਟਾ ਤਾਂ ਬੜਾ ਵਧੀਆ ਹੋ ਗਿਆ ਹਨਾ।
ਹੂੰ ਆਟਾ ਫਿਰ ਕੱਚਾ ਜਿਹਾ ਬੁਰਾ ਲੱਗਦਾ।
ਵੀ ਵੀ ਅਸੀਂ ਆਟਾ ਭੁੰਨ ਲਿਆ, ਰੰਗ ਦੇਖ ਲਓ।
ਹੂੰ।
ਹਾਂਜੀ, ਆਟਾ ਭੁੰਨ ਕੇ ਤਿਆਰ ਆ। ਹੁਣ ਅਸੀਂ ਪਾਉਣੇ ਇਹਦੇ ਵਿੱਚ ਘਿਓ।
ਘਿਓ ਪਾਵਾਂਗੇ ਤੇ ਜਿਹੜੇ ਡਰਾਈ ਫਰੂਟ ਨੇ ਉਹ ਹਰੇ ਐਡ ਕਰ ਦਾਂਗੇ।
ਹਾਂ।
ਦੇਸੀ ਘਿਓ।
ਹਾਂਜੀ, ਦੇਸੀ ਘਿਓ। ਜਾਣਗੇ।
ਤੇਲ ਹੋ ਗਿਆ ਮੰਮੀ ਗਰਮ ਆਪਣਾ। ਸਭ ਤੋਂ ਪਹਿਲਾਂ ਕੀ ਡਰਾਈ ਫਰੂਟ ਪਾਣੇ ਆ?
ਹੂੰ।
ਸਭ ਤੋਂ ਪਹਿਲਾਂ ਕੀ ਪਾਉਂਗੇ?
ਦੇਖਾਂ ਤਾਂ।
ਹੋਣ ਲੱਗੇ ਬਦਾਮ,
ਬਦਾਮ ਪਾ ਤੇ।
ਇਹ ਅਖਰੋਟ।
ਇਹ ਪਾ ਤੇ ਅਖਰੋਟ।
ਅਖਰੋਟ ਤਾਂ ਆਪਾਂ ਥੋੜੇ ਜਿਹੇ ਪੀਸੇ ਆ ਨਾ ਮੰਮੀ।
ਹਾਂਜੀ, ਫਿਰ ਕੋਈ ਖਾਂਦਾ, ਕੋਈ ਖਾਂਦਾ ਨਹੀਂ।
ਹਾਂ।
ਛਿੜਦੇ ਛਿੜਦੇ।
ਮਗਜ।
ਹਾਂਜੀ।
ਇਹਨੂੰ ਚਾਰ ਪੰਜ ਮਿੰਟ ਹੀ ਆਪਾਂ ਕਰਨਾ ਨਾ ਫਰਾਈ।
ਹਾਂਜੀ, ਬਸ ਇਹ ਵਿੱਚ ਹੀ ਫਰਾਈ ਹੋ ਜਾਣਾ, ਫਿਰ ਮਗਰੋਂ ਆਟਾ ਪਾ ਦੇਣਾ।
ਹਾਂਜੀ। ਖਸ ਖਸ ਸਭ ਤੋਂ ਐਂਡ 'ਚ।
ਹਾਂਜੀ।
ਮੰਮੀ ਹੋ ਗਿਆ, ਉਹ ਪਾ ਦੋ, ਖਸ ਖਸ ਪਾ ਦੋ ਹੁਣ ਜਿਹੜੀ ਪਈ ਆ।
ਲਓ ਜੀ, ਆਹ ਹੁਣ ਪਾਤੀ ਖਸਖਸ।
ਦੋ ਤੋਂ ਤਿੰਨ ਮਿੰਟ ਇਹਨੂੰ ਫਰਾਈ ਕਰ ਲਾਂਗੇ।
ਹਾਂਜੀ, ਬਸ ਬਣ ਗਿਆ।
ਹੂੰ।
ਦੋ ਕਿੱਲੋ ਘਿਓ ਪਾਇਆ।
ਦੋ ਕਿੱਲੋ ਤੋਂ ਥੋੜਾ ਘੱਟ ਹੀ ਪਾਇਆ ਨਾ ਘਿਓ ਆਪਾਂ।
ਨਹੀਂ ਨਹੀਂ, ਦੋ ਕਿੱਲੋ ਹੀ ਪੈ ਗਿਆ ਹੈ ਨਹੀਂ, ਦੋ ਕਿੱਲੋ ਥੋੜ੍ਹਾ ਜਿਹਾ ਬਚਿਆ ਡੱਬੇ 'ਚ।
ਦੋ ਕਿੱਲੋ ਪਾਇਆ। ਸੁੱਕੀ ਜਿਹੀ ਨਾ ਬਣੇ ਪੰਜੀਰੀ, ਸੁੱਕੀ ਜਿਹੀ, ਫਿਰ ਥੋੜਾ ਥੋੜਾ ਐਂ ਵੀ ਬਸ ਥੋੜਾ ਘਿਓ ਹੋਵੇ ਤਾਂ ਵਧੀਆ ਲੱਗਦੀ ਆ।
ਹੂੰ। ਹਾਂਜੀ ਹਾਂਜੀ। ਲੈ ਦੇਖ ਮਾੜੀ ਜੀ, ਆਏ ਹਾਏ, ਲੈ।
ਹਾਂਜੀ।
ਲਓ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਵਿੱਚ ਆਟਾ।
ਚਲੋ ਹੁਣ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੋ। ਆਟਾ ਆਪਣਾ ਬਿਲਕੁਲ ਮੰਮੀ ਉਹ ਹੋਇਆ ਹੋਇਆ ਨਾ
ਹੂੰ, ਹਾਂਜੀ।
ਚੰਗੀ ਤਰ੍ਹਾਂ, ਮਤਲਬ ਵੀ ਆਪਾਂ ਇਹਨੂੰ ਉਹ ਕੀਤਾ ਹੋਇਆ, ਰੋਸਟ ਕੀਤਾ ਹੋਇਆ ਚੰਗੀ ਤਰ੍ਹਾਂ, ਭੁੰਨ ਲਿਆ।
ਪੰਜੀਰੀ ਬਣ ਕੇ ਹੋ ਗਈ ਤਿਆਰ।
ਬਸ ਆਪਣੀ ਖੰਡ ਪਾਉਣੀ ਰਹਿ ਗਈ ਇਕੱਲੀ।
ਹੁਣ ਪਾਉਣੀ ਰਹਿ ਗਈ ਖੰਡ।
ਜੀ ਦੇਖਣ ਨੂੰ ਬੜੀ ਵਧੀਆ ਲੱਗ ਰਹੀ ਹੈ ਨਾ।
ਇਹ ਮਾੜਾ ਜਿਹਾ ਆਟਾ ਚੜਿਆ ਹੋਵੇ ਉਹਦਾ ਡਰ ਨਹੀਂ, ਜੇ ਕੱਚਾ ਰਹਿ ਜਾਵੇ ਉਹਦਾ ਫਿਰ ਕੱਚਾ ਕੱਚਾ ਜਿਹਾ ਬੁਰਾ ਲੱਗਦਾ।
ਹਾਂਜੀ।
ਹਾਂ, ਚੱਲ ਤੂੰ ਖੰਡ ਸਿੱਟ ਨੂੰ ਤੇਜ਼ ਵਿੱਚ।
ਹਾਂਜੀ ਮੰਮੀ।
ਲੈ ਦੇਖ।
ਪਾ ਦਿਓ ਖੰਡ ਮੰਮੀ।
ਬਸ ਕਰਾਂ?
ਹਾਂਜੀ, ਬਹੁਤ ਆ ਮੰਮੀ, ਫਿਰ ਮਿੱਠਾ ਜ਼ਿਆਦਾ ਹੋ ਜਾਊਗਾ ਨਾ, ਫਿਰ ਤੁਸੀਂ ਤਾਂ ਇੰਨਾ ਮਿੱਠਾ ਖਾਣਾ ਵੀ ਨਹੀਂ ਹੈਗਾ।
ਬਾ ਤੈਨੂੰ ਪਤਾ ਹੀ ਆ ਮਿੱਠੇ ਦਾ।
ਫਿਰ ਉਹੀ ਹੈ ਨਾ, ਸ਼ੂਗਰ ਕਰਕੇ ਫਿਰ ਤੁਸੀਂ ਘੱਟ ਖਾਣਾ ਨਾ ਮਿੱਠਾ, ਤਾਂ ਕਰਕੇ ਆ।
ਡਾਕਟਰ ਦਾ ਕੋਈ ਮਿੱਠਾ ਕਿੰਨਾ ਖਾਧਾ ਸਿਆਲ 'ਚ।
Mix mix.
ਜਿਹੜਾ ਘਿਓ ਹੁੰਦਾ ਨਾ, ਇਹ ਆਟਾ ਹੁੰਦਾ, ਇਹ ਆਟਾ ਖਿੱਚ ਲੈਂਦਾ ਘਿਓ ਨੂੰ।
ਆਪਣੀ ਪੰਜੀਰੀ ਤਕਰੀਬਨ ਤਕਰੀਬਨ ਬਣ ਕੇ ਤਿਆਰ ਹੋ ਚੁੱਕੀ ਹੈ।
ਹਾਂਜੀ, ਪੰਜੀਰੀ ਬਣ ਗਈ, ਸਿਆਲ ਦੇ ਵਿੱਚ ਖਾਓ ਰਜਾਈਆਂ 'ਚ ਬਹਿ ਕੇ।
ਰੰਗ ਵੀ ਸੋਹਣਾ ਬਣ ਗਿਆ ਪੰਜੀਰੀ ਦਾ।
ਹੂੰ, ਰੰਗ ਤਾਂ ਵਧੀਆ ਬਣਨਾ ਹੀ। ਬਾਹਾਂ ਤਾਂ ਟੁੱਟਣ ਵਾਲੀਆਂ ਹੋ ਗਈਆਂ, ਤੂੰ ਕਹਿੰਦੀ ਰੰਗ। ਮਾਵਾਂ ਧੀਆਂ ਕੱਤਣ ਲੱਗੀਆਂ ਪਟੜੇ ਨਾ ਪਟੜਾ ਜੋੜ ਕੇ, ਮਾਵਾਂ ਧੀਆਂ ਕੱਤਣ ਲੱਗੀਆਂ ਪਟੜੇ ਨਾ ਪਟੜਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ।
ਵਾਹ ਮੰਮੀ, ਤੈਨੂੰ ਤਾਂ ਬੜੇ ਗੀਤ ਆਉਂਦੇ ਨੇ। ਸਾਡੀ ਪੰਜੀਰੀ, ਦੇਸੀ ਪੰਜੀਰੀ ਬਣ ਕੇ ਹੋ ਚੁੱਕੀ ਹੈ ਤਿਆਰ। ਹੁਣ ਅਸੀਂ ਇਹਨੂੰ ਟੇਸਟ ਕਰਾਂਗੇ, ਡੈਡੀ ਜੀ ਨੂੰ ਟੇਸਟ ਕਰਾਵਾਂਗੇ। ਠੀਕ ਹੈ ਮੰਮੀ? ਡੈਡੀ ਨੂੰ ਟੇਸਟ ਕਰਾਵਾਂਗੇ ਵੀ ਕਿੱਦਾਂ ਦੀ ਬਣੀ ਹੈ। ਉਹ ਖਾ ਕੇ ਦੱਸਣਗੇ, ਆਪਣਾ ਰਿਵਿਊ ਦੇਣਗੇ।
ਬਹੁਤ ਵਧੀਆ ਸਿੰਪਲ ਤਿਆਰੀ ਕੀਤੀ ਅਸੀਂ, ਸਿੰਪਲ ਨਾਲ।
ਬਹੁਤ ਸਿੰਪਲ ਤੇ ਸਾਦੇ ਤਰੀਕੇ ਨਾਲ ਇਹ ਤਿਆਰ ਕੀਤੀ ਹੈ ਅਸੀਂ। ਦੇਸੀ ਘਿਓ ਨਾਲ ਬਣੀ ਹੋਈ ਇਹ ਚੂਰੀ ਹੈ, ਦੇਸੀ ਘਿਓ ਨਾਲ ਬਣੀ ਹੋਈ ਪੰਜੀਰੀ ਹੈ। ਚੁੱਲ੍ਹੇ ਨਾਲ ਅਸੀਂ ਦੇਸੀ ਢੰਗ ਨਾਲ ਤਿਆਰ ਕੀਤੀ ਹੈ। ਜਿਹੜੇ ਜਿਹੜੇ ਸਾਡੀ ਵੀਡੀਓ ਦੇਖ ਰਹੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸਾਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਸਾਡੀ ਰੈਸਪੀਜ਼ ਤੁਹਾਨੂੰ ਕਿੱਦਾਂ ਦੀਆਂ ਲੱਗ ਰਹੀਆਂ ਨੇ। ਚਲੋ ਮੰਮੀ, ਪਾਓ ਇਹਦੇ 'ਚ, ਆਪਾਂ ਡੈਡੀ ਨੂੰ ਟੇਸਟ ਕਰਾਈਏ ਪੰਜੀਰੀ ਕਿਵੇਂ ਦੀ ਬਣੀ ਹੈ। ਪਾ ਦਿਓ ਇਹਦੇ 'ਚ।
ਵਾਓ, ਮੈਨੂੰ ਤਾਂ ਦੇਖਣ 'ਚ ਹੀ ਬੜੀ ਵਧੀਆ ਲੱਗ ਰਹੀ ਹੈ, ਖਾਣ 'ਚ ਤਾਂ ਹੋਰ ਵੀ ਸਵਾਦ ਲੱਗੂ। ਚਲੋ ਜੀ, ਆਪਾਂ ਚੈੱਕ ਕਰਾਂਗੇ।
ਵਾਹਿਗੁਰੂ।
ਖਾ ਕੇ ਦੱਸੋ ਕਿਹੋ ਜਿਹੀ ਬਣੀ ਹੈ। ਮਿੱਠਾ ਕਿਵੇਂ ਦਾ ਵਾ?
ਮਿੱਠਾ ਤਾਂ ਬਰਾਬਰ ਹੀ ਆ।
ਮਿੱਠਾ ਸਹੀ ਹੈ, ਟੇਸਟੀ ਆ?
ਹੂੰ। ਟੇਸਟੀ ਆ, ਬਹੁਤ ਵਧੀਆ ਬਣੀ ਆ।
ਘਿਓ ਜ਼ਿਆਦਾ ਤਾਂ ਨਹੀਂ ਹੈਗਾ?
ਨਹੀਂ।
ਕਿੰਨੇ ਬਟਾ ਕਿੰਨੇ ਨੰਬਰ ਦੇ ਰਹੇ ਹੋ ਫਿਰ? ਦਸ ਬਟਾ ਦਸ ਹੈਗੇ ਨੇ?
ਨੜਿਨਵੇਂ ਪਰਸੈਂਟ।
ਇੱਕ ਪਰਸੈਂਟ ਕਿਉਂ ਕੱਟਿਆ ਵਾ? ਮਤਲਬ ਤੁਹਾਨੂੰ ਪਸੰਦ ਆ ਗਈ ਹੈ ਨਾ?
ਹੂੰ।
ਚਲੋ ਠੀਕ ਆ, thank you daddy. ਚਲੋ ਮੰਮੀ, ਤੁਸੀਂ ਵੀ ਥੋੜ੍ਹੀ ਜਿਹੀ ਪਾ ਕੇ ਦੇਖੋ, ਖਾ ਕੇ ਦੇਖੋ ਕਿਹੋ ਜਿਹੀ ਬਣੀ ਆ। ਹਲੋ ਮੰਮੀ, ਟੇਸਟ ਕਰਕੇ ਦੇਖੋ ਤਾਂ ਕਿਵੇਂ ਦੀ ਬਣੀ ਹੈ, ਖਾ ਕੇ ਦੱਸਿਓ। ਹਾਂਜੀ।
ਬਹੁਤ ਵਧੀਆ, ਬਹੁਤ ਹੀ ਵਧੀਆ। ਮਿੱਠਾ ਵੀ ਬਰਾਬਰ, ਸਾਰਾ ਕੁਝ ਬਹੁਤ ਵਧੀਆ।
ਘਿਓ?
ਘਿਓ ਵੀ ਵਧੀਆ ਪੂਰਾ ਹੀ।
ਬਿਲਕੁਲ, ਮਤਲਬ ਪਿੰਡਾਂ ਵਾਲੀ ਯਾਦ ਆਉਂਦੀ ਆ।
ਹਾਂ, ਜਿਹੜਾ ਸਮਾਨ ਪਾਇਆ ਵਿੱਚ, ਉਹ ਵੀ ਸਮਾਰ ਕੇ ਘਿਓ ਦੇ ਵਿੱਚ ਤਲਿਆ ਗਿਆ।
ਡਰਾਈ ਫਰੂਟ ਪਹਿਲਾਂ ਆਪਾਂ ਉਹ ਕਰੇ ਨੇ ਨਾ।
ਹਾਂਜੀ, ਉਹ ਵੀ ਤਲਿਆ ਗਿਆ ਸਮਾਰ ਕੇ ਵਿੱਚ, ਵਧੀਆ ਬਣ ਗਈ।
ਉਹ ਆਪਾਂ ਹਾਂ, ਆਪਾਂ ਜਿਹੜੇ ਉਹ ਪਾਏ ਨੇ, ਫਰਾਈ ਕਰਕੇ ਪਾਏ ਨੇ, ਉਹ ਵਧੀਆ ਨਾ।
ਹਾਂਜੀ ਹਾਂਜੀ।
ਉਹਦੇ ਨਾਲ ਹੀ ਪੰਜੀਰੀ ਜ਼ਿਆਦਾ ਵਧੀਆ ਬਣਦੀ ਆ।
ਬਹੁਤ ਹੀ ਵਧੀਆ।
ਸੌ ਬਟਾ ਸੌ ਨੰਬਰ ਨੇ।
ਮੇਰੇ ਤਾਂ ਬਣਾਉਂਦੀ ਬਣਾਉਂਦੀ ਮੂੰਹ 'ਤੇ ਪਾਣੀ ਆ ਗਿਆ।
ਮੈਨੂੰ ਵੀ ਜਦ ਬਣਾ ਰਹੇ ਸੀ ਨਾ, ਮੈਨੂੰ ਐਂ ਲੱਗ ਰਿਹਾ ਸੀ ਵੀ ਜਲਦੀ ਜਲਦੀ ਬਣ ਜੇ, ਟੇਸਟ ਕਰਕੇ ਦੇਖੀਏ ਕਿੱਦਾਂ ਦੀ ਬਣੀ ਆ।
ਹਾਂ, ਬਹੁਤ ਵਧੀਆ।
ਠੀਕ ਹੈ ਮੰਮੀ, ਓਕੇ।
ਖਾਓ ਚਾਹ ਦੇ ਨਾਲ।
ਚਾਹ ਦੇ ਨਾਲ ਹੀ ਸਵਾਦ ਲੱਗਦੀ ਹੈ ਨਾ। ਵਧੀਆ। ਚਲੋ ਠੀਕ ਹੈ, ਖਾਓ ਤੁਸੀਂ ਵੀ।